ਪੰਜਾਬ ਸਰਕਾਰ ਹੁਣ ਵੋਟਰਾਂ ਨੂੰ ਭਾਂਡੇ ਵੰਡੇਗੀ। ਵੋਟਾਂ ਤੋਂ ਪਹਿਲਾਂ ਸਰਕਾਰ 100 ਕਰੋੜ ਦੇ ਭਾਂਡੇ ਖਰੀਦ ਰਹੀ ਹੈ, ਜੋ ਕਿ ਸੂਬੇ 'ਚ ਵੰਡੇ ਜਾਣੇ ਨੇ। ਭਾਂਡਿਆਂ ਦੀ ਖਰੀਦ ਲਈ ਪੇਂਡੂ ਵਿਕਾਸ ਮਹਿਕਮੇ ਨੇ ਟੈਂਡਰ ਵੀ ਜਾਰੀ ਕਰ ਦਿੱਤੇ ਹੈ। ਟੈਂਡਰ ਮੁਤਾਬਕ ਭਾਂਡੇ ਸਪਲਾਈ ਕਰਨ ਵਾਲੀਆਂ ਫਰਮਾਂ ਨਾਲ ਜੂਨ ਦੇ ਅਖੀਰ ਤੱਕ ਇਕਰਾਰਨਾਮਾ ਹੋ ਜਾਏਗਾ ਤੇ ਅਗਲੇ 3 ਮਹੀਨਿਆਂ ਦੌਰਾਨ ਫਰਮਾਂ ਸਰਕਾਰ ਨੂੰ ਪੂਰਾ ਮਾਲ ਸਪਲਾਈ ਕਰਨ ਲਈ ਪਾਬੰਦ ਹੋਣਗੀਆਂ। ਇਸ ਤੋਂ ਸਪਸ਼ਟ ਹੈ ਕਿ ਅਕਤੂਬਰ ਮਹੀਨੇ ਤੋਂ ਭਾਂਡਿਆਂ ਦੀ ਵੰਡ ਸ਼ੁਰੂ ਹੋ ਜਾਏਗੀ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਇਹ ਭਾਂਡੇ ਧਰਮਸ਼ਾਲਾਵਾਂ ਅਤੇ ਹੋਰ ਸੰਸਥਾਵਾਂ ਨੂੰ ਦਿੱਤੇ ਜਾਣੇ ਨੇ। ਇਸ ਤੋਂ ਇਲਾਵਾ ਇਹ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਦਿੱਤੇ ਜਾਣਗੇ। ਅਕਾਲੀ ਦਲ ਦੀ ਇਸ ਨੀਤੀ ਤੇ ਰਾਜਨੀਤੀ ਵੀ ਸ਼ੁਰੂ ਹੋ ਗਈ ਹੈ। ਵਿਰੋਧੀ ਪਾਰਟੀਆਂ ਦਾ ਕਹਿਣਾ ਹੈ ਕਿ ਸਰਕਾਰ ਵੋਟ ਬੈਂਕ ਦੀ ਰਾਜਨੀਤੀ ਤਹਿਤ ਇਹ ਸਭ ਕੁਝ ਕਰ ਰਹੀ ਹੈ। ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਸਰਬਜੀਤ ਸਿੰਘ ਦੇ ਨਾਲ। ਸਰਬਜੀਤ, ਇਹ ਭਾਂਡੇ ਧਰਮਸ਼ਾਲਾਵਾਂ ਤੇ ਸੰਸਥਾਵਾਂ ਨੂੰ ਦਿੱਤੇ ਜਾਣੇ ਨੇ ਜਾਂ ਫਿਰ ਨਿੱਜੀ ਪੱਧਰ ਤੇ ਲੋਕਾਂ ਨੂੰ ਵੀ ਸਰਕਾਰ ਇਹ ਭਾਂਡਿਆਂ ਵੰਡਣ ਦਾ ਕੰਮ ਸ਼ੁਰੂ ਕਰਨ ਜਾ ਰਹੀ ਹੈ?
ਦੇਖੋ ਨਵਦੀਪ, ਕਿਉਂਕਿ ਇਹ ਚੋਣਾਂ ਹੁਣ 2017 ਦੇ ਬਿਲਕੁਲ ਨੇੜੇ ਨੇ ਔਰ ਸੂਬਾ ਸਰਕਾਰ ਜੋ ਹੈ ਉਹ ਇਹਨਾਂ ਭਾਂਡਿਆਂ ਦੇ ਰਾਹੀਂ ਵੋਟਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੁੱਢਲੇ ਤੌਰ ਤੇ ਜਾਣਕਾਰੀ ਮਿਲੀ ਹੈ, ਉਸ ਦੇ ਮੁਤਾਬਿਕ ਇਹ ਕਿ ਟੈਂਡਰ ਜੋ ਹੈ ਜਾਰੀ ਹੋ ਚੁੱਕਿਆ ਔਰ ਜੂਨ ਦੇ ਆਖਰ ਤੱਕ ਇਹ ਟੈਂਡਰ ਦੇ ਵਿੱਚ ਜੋ ਜੋ ਫਰਮਾਂ ਪੂਰਾ ਕਰਨਗੀਆਂ ਇਕਰਾਰਨਾਮਾ, ਉਹਦੇ ਤਹਿਤ ਇਹ 3 ਮਹੀਨਿਆਂ ਦੇ ਵਿੱਚ ਇਹ ਮਾਲ ਸਪਲਾਈ ਕਰਨ ਦੀ ਸ਼ਰਤ ਵੀ ਰੱਖੀ ਗਈ ਹੈ ਸਰਕਾਰ ਵੱਲੋਂ ਔਰ ਜੋ ਪੰਚਾਇਤਾਂ ਦੇ ਜ਼ਰੀਏ ਆਮ ਲੋਕਾਂ ਨੂੰ ਵੀ ਦਿੱਤੇ ਜਾਣਗੇ। ਇਸ ਤੋਂ ਇਲਾਵਾ ਜਿਹੜੀਆਂ ਧਾਰਮਿਕ ਸੰਸਥਾਵਾਂ ਹੈਗੀਆਂ ਨੇ ਪਿੰਡਾਂ ਦੇ ਵਿੱਚ ਜਾਂ ਧਰਮਸ਼ਾਲਾਵਾਂ ਨੇ, ਉਹਨਾਂ ਨੂੰ ਵੀ ਇਹ ਭਾਂਡੇ ਦਿੱਤੇ ਜਾਣਗੇ। ਦੂਜੇ ਪਾਸੇ ਜਿਹੜੀ ਰਾਜਨੀਤੀ ਵੀ ਇਸ ਪੂਰੇ ਮਾਮਲੇ ਤੇ ਗਰਮਾ ਗਈ ਹੈ। ਲੋਕਾਂ ਦਾ ਸਿਰਫ ਜੋ ਪੋਲੀਟੀਕਲ ਪਾਰਟੀਆਂ ਨੇ ਦੂਜੀਆਂ, ਉਹਨਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਜੋ ਹੈ ਭਾਂਡਿਆਂ ਦੇ ਰਾਹੀਂ ਲੋਕਾਂ ਨੂੰ ਭਰਮਾਉਣਾ ਚਾਹੁੰਦੀ ਹੈ। ਔਰ ਇਸ ਤੋਂ ਪਹਿਲਾਂ 2014 ਦੇ ਵਿੱਚ ਵੀ ਸਰਕਾਰ ਨੇ ਕੋਸ਼ਿਸ਼ ਕੀਤੀ ਸੀ ਜਦੋਂ ਲੋਕ ਸਭਾ ਚੋਣਾਂ ਸਨ, ਪਰ ਉਸ ਵੇਲੇ ਕਿਉਂਕਿ ਚੋਣ ਜਾਬਤਾ ਲੱਗਣ ਕਰਕੇ ਸਰਕਾਰ ਦੀ ਯੋਜਨਾ ਸਿਰੇ ਨਹੀਂ ਚੜ੍ਹ ਸਕੀ ਸੀ।
ਜੀ ਧੰਨਵਾਦ ਸਰਬਜੀਤ ਗੱਲਬਾਤ ਕਰਨ ਦੇ ਲਈ।